ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Apna Punjab Media Tv New York, ਮੈਂ ਮਨੀਸ਼ਾ ਠਾਕੁਰ। ਬੀਤੇ ਦਿਨੀ ਇੰਡੀਅਨ ਓਵਰਸੀਜ਼ ਕਾਂਗਰਸ ਯੂ ਐਸ ਏ ਵੱਲੋਂ ਕਾਂਗਰਸ ਵਿੱਚ ਸ਼ਾਮਲ ਹੋਏ Retd. A D G P Gurinder Singh Dhillon I P S ਦਾ ਉਹਨਾਂ ਦੀ ਅਮਰੀਕਾ ਫੇਰੀ ਦੌਰਾਨ ਨਿਊਯਾਰਕ ਦੇ ਸੀਨੀਅਰ ਆਈਓਸੀ ਮੈਂਬਰ ਨਵਦੀਪ ਸੰਧੂ ਦੇ ਗ੍ਰਹਿ ਵਿਖੇ ਪੁੱਜਣ ਤੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ, ਜਿੱਥੇ ਆਈਓਸੀ ਯੂਐਸਏ ਦੇ ਪ੍ਰਧਾਨ ਮਹਿੰਦਰ ਸਿੰਘ ਗਿਲਜ਼ੀਆਂ, ਪੰਜਾਬ ਚੈਪਟਰ ਦੇ ਪ੍ਰਧਾਨ ਗੁਰਮੀਤ ਗਿੱਲ, ਹਰਿਆਣਾ ਚੈਪਟਰ ਦੇ ਪ੍ਰਧਾਨ ਅਮਰ ਸਿੰਘ ਗੁਲਸ਼ਨ, ਵਾਈਸ ਪ੍ਰੈਜ਼ੀਡੈਂਟ ਸਰਪੰਚ ਵਿਪਿਨ ਸ਼ਰਮਾ, ਸੀਨੀਅਰ ਮੈਂਬਰ ਲਖਵਿੰਦਰ ਸਿੰਘ ਪੱਪੀ, ਸਕੱਤਰ ਗੁਰਮਿੰਦਰ ਸਿੰਘ ਤਲਵੰਡੀ ਅਤੇ ਹੋਰ ਸਮੂਹ ਆਈਓਸੀ ਮੈਂਬਰ ਹਾਜ਼ਰ ਰਹੇ। ਇਸ ਮੌਕੇ ਜਿੱਥੇ ਸਰਦਾਰ ਗੁਰਿੰਦਰ ਸਿੰਘ ਢਿੱਲੋਂ ਨੂੰ ਸਮੂਹ ਮੈਂਬਰਾਂ ਵੱਲੋਂ ਸਨਮਾਨਿਤ ਕੀਤਾ ਗਿਆ, ਉੱਥੇ ਹੀ ਉਹਨਾਂ ਨੂੰ ਕਾਂਗਰਸ ਪਾਰਟੀ ਨਾਲ ਜੁੜਨ ਤੇ ਵਧਾਈਆਂ ਵੀ ਦਿੱਤੀਆਂ ਗਈਆਂ। ਇੱਥੇ ਦੱਸ ਦਈਏ ਕਿ ਗੁਰਿੰਦਰ ਸਿੰਘ ਢਿੱਲੋਂ ਬਤੌਰ ਏਡੀਜੀਪੀ ਰਿਟਾਇਰ ਹੋਏ ਨੇ। ਉਹਨਾਂ ਨੇ ਰਾਹੁਲ ਗਾਂਧੀ ਦੀ ਭਾਰਤ ਜੋੜੋ ਯਾਤਰਾ ਦੌਰਾਨ ਉਹਨਾਂ ਦੇ ਨਾਲ ਪੰਜਾਬ ਵਿੱਚ ਤਿੰਨ ਦਿਨ ਡਿਊਟੀ ਵੀ ਕੀਤੀ ਹੈ ਤੇ ਦਰਬਾਰ ਸਾਹਿਬ ਵੀ ਉਹਨਾਂ ਦੇ ਨਾਲ ਸਨ, ਜਿੱਥੇ ਉਹ ਰਾਹੁਲ ਗਾਂਧੀ ਦੀ ਗੁਰੂ ਘਰ ਦੀ ਨਿਸ਼ਕਾਮ ਸੇਵਾ ਅਤੇ ਦ੍ਰਿੜ ਇਰਾਦੇ ਨੂੰ ਦੇਖ ਕੇ ਪ੍ਰਭਾਵਿਤ ਹੋਏ ਤੇ ਰਿਟਾਇਰਮੈਂਟ ਤੋਂ ਬਾਅਦ ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ। ਆਈਓਸੀ ਯੂਐਸਏ ਦੇ ਪ੍ਰਧਾਨ ਮਹਿੰਦਰ ਸਿੰਘ ਗਿਲਜ਼ੀਆਂ ਨੇ ਆਪਣੀ ਖੁਸ਼ੀ ਜ਼ਾਹਿਰ ਕਰਦਿਆਂ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਅਸੀਂ ਬਹੁਤ ਹੀ ਮਾਣ ਔਰ ਫਖਰ ਮਹਿਸੂਸ ਕਰ ਰਹੇ ਹਾਂ। ਸਾਡੇ ਵਿੱਚ ਮੇਰੀ ਅਹ ਹਿੰਦੁਸਤਾਨ ਤੋਂ ਮੇਰੀ ਮਦਰਲੈਂਡ ਹੈ, ਅਹ ਸਾਡੇ ਵੀਰ ਜੀ ਅਹ ਗੁਰਿੰਦਰ ਢਿੱਲੋਂ ਜੀ, ਜੋ ਕਾਂਗਰਸ ਦੇ ਸੀਨੀਅਰ ਲੀਡਰ ਨੇ, ਅਮਰੀਕਾ ਦੀ ਧਰਤੀ 'ਤੇ ਆਏ ਨੇ ਤੇ ਮਿਕਸ ਹਿੱਲ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਨੂੰ ਜੀ ਆਇਆਂ ਕਹਿ- ਕਹਿਣ ਵਾਸਤੇ ਇਕੱਠੇ ਹੋਏ ਹਾਂ। ਅਹ ਮੇਰੇ ਸਾਥੀ ਅਹ ਪੰਜਾਬ ਚੈਪਟਰ ਤੇ ਹਰਿਆਣਾ ਚੈਪਟਰ, ਅਹ ਵੀਰ ਗੁਰਮੀਤ ਸਿੰਘ ਜੀ ਗਿੱਲ ਪ੍ਰਧਾਨ ਅ, ਪੰਜਾਬ ਚੈਪਟਰ ਤੇ ਗੁਲਸ਼ਨ ਜੀ ਅ, ਪ੍ਰਧਾਨ ਹਰਿਆਣਾ ਚੈਪਟਰ ਦੇ, ਉਹਨਾਂ ਦੀ ਸਮੂਹ ਟੀਮ, ਦੋਨੇ ਚੈਪਟਰਾਂ ਦੀ ਸਮੂਹ ਟੀਮ ਤੇ ਇਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਇਕੱਤਰ ਹੋਏ ਆ ਤੇ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ। ਢਿੱਲੋਂ ਸਾਹਿਬ, thank you. ਤੁਸੀਂ ਸਾਡੇ ਵਤਨ ਤੋਂ ਆਏ ਹੋ, ਸਾਡਾ ਅ, ਵਧੀਆ ਅ, ਅ, ਸਾਡੇ ਸਾਡੇ ਲੀਡਰ ਦੇ ਤੇ ਤੁਹਾਡਾ ਲੀਡਰ ਵੀ, ਸਾਡਾ ਲੀਡਰ ਤੁਹਾਡਾ ਲੀਡਰ ਰਾਹੁਲ ਗਾਂਧੀ ਦੇ ਤੁਸੀਂ ਸਾਥੀ ਹੋ ਤੇ ਅਸੀਂ ਬੜੀ ਬਰੀਕੀ ਨਾਲ ਵਾਚ ਕੀਤਾ ਤੁਹਾਨੂੰ ਜਦੋਂ ਤੁਸੀਂ ਸਾਡੇ ਲੀਡਰ ਦੀ ਸੇਵਾ ਕੀਤੀ ਹੈ ਪੰਜਾਬ ਦੀ ਧਰਤੀ ਤੇ, ਉਹਨਾਂ ਨੂੰ ਉਹਨਾਂ ਨੂੰ ਉਹਨਾਂ ਦੀ ਸੇਫ ਗਾਰਡ ਬਣ ਕੇ ਤੁਸੀਂ ਵਿਚਰੇ ਹੋ। ਤੇ, ਅ, ਸਾਡੀ ਜਿਹੜੀ ਰੂਹਾਨੀ ਤਾਕਤ ਹੈ, ਜੇ ਸਾਡਾ ਸਿੱਖਾਂ ਦਾ ਜਿਹੜਾ ਮੇਨ ਧੁਰਾ ਹੈ ਸ੍ਰੀ ਹਰਿਮੰਦਰ ਸਾਹਿਬ, ਉਹਨਾਂ ਨੂੰ ਨਾਲ ਦਰਸ਼ਨ ਦਿਦਾਰੇ ਕਰਾਏ ਤੇ ਉਹਨਾਂ ਦੇ ਨਾਲ ਸਾਥੀ ਵੀ ਤੁਸੀਂ ਹੁਣ ਬਣੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਅਸੀਂ ਤੁਹਾਨੂੰ ਕਾਂਗਰਸ ਦੀ ਫੈਮਿਲੀ ਜੀ ਆਇਆਂ ਕਹਿੰਦੇ ਹਾਂ।
ਇਸ ਉਪਰੰਤ IOC USA Punjab ਚੈਪਟਰ ਦੇ ਪ੍ਰਧਾਨ ਗੁਰਮੀਤ ਗਿੱਲ ਨੇ ਗੁਰਿੰਦਰ ਢਿੱਲੋਂ ਬਾਰੇ ਆਪਣੇ ਵਿਚਾਰ ਪ੍ਰਗਟਾਏ ਨੇ, ਸੁਣਦੇ ਹਾਂ।
ਜਦੋਂ ਆਓਗੇ ਮਿਨਿਸਟਰ ਬਣ ਕੇ ਆਓਗੇ।
ਹਾਂ, ਚਲੋ ਪਰਮਾਤਮਾ ਸਾਰਿਆਂ ਨੂੰ, ਮੈਂ ਕਹਿੰਦਾ ਇਹਨਾਂ ਨੂੰ ਅਸੀਂ ਫੇਰ ਮੈਂ ਦੁਬਾਰਾ ਵਧਾਈ ਦਿੰਦਾ ਸਾਡੀ ਟੀਮ 'ਚ ਜਿਹੜੇ ਸ਼ਾਮਲ ਹੋਏ ਨੇ ਔਰ ਸ਼ੁਭ ਕਾਮਨਾਵਾਂ ਦਿੰਦਾ ਵੀ ਇਹ ਦਿਨ ਰਾਤ ਦੁੱਗਣੀ ਤਰੱਕੀ ਕਰਨ ਔਰ ਪੰਜਾਬ ਦੀ ਔਰ ਪੰਜਾਬੀਅਤ ਦੀ ਸੇਵਾ ਕਰਨ। ਇੰਨਾ ਕਹਿੰਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
I O C U S A Haryana chapter ਦੇ ਪ੍ਰਧਾਨ ਅਮਰ ਸਿੰਘ ਗੁਲਸ਼ਨ ਨੇ ਗੁਰਿੰਦਰ ਢਿੱਲੋਂ ਦਾ ਨਿਊਯਾਰਕ ਪੁੱਜਣ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਹੈ ਤੇ ਕਾਂਗਰਸ ਪਾਰਟੀ ਦੇ ਨਾਲ ਜੁੜਨ ਤੇ ਵਧਾਈਆਂ ਵੀ ਦਿੱਤੀਆਂ ਤੇ ਕੀ ਕਿਹਾ, ਸੁਣਦੇ ਹਾਂ।
ਸਪੈਸ਼ਲੀ ਤੌਰ ਤੇ ਜੀ ਆਇਆਂ ਨੂੰ ਕਹਿਣਾ ਚਾਹਾਂਗਾ ਨਵਦੀਪ ਭਾਜੀ ਦੇ ਘਰ ਔਰ ਗੁਰਿੰਦਰ ਸਰਦਾਰ ਗੁਰਿੰਦਰ ਸਿੰਘ ਜੀ ਢਿੱਲੋਂ ਸਾਹਿਬ, ਜੋ ਕਿ ਇੱਥੇ ਪਹੁੰਚੇ ਨੇ। ਜਿਵੇਂ ਕਿ ਗਿਲਜੀਆਂ ਸਾਹਿਬ ਤੇ ਗਿੱਲ ਸਾਹਿਬ ਨੇ ਪਹਿਲਾਂ ਮੇਰੇ ਖਿਆਲ ਸਭ ਕੁਝ ਦੱਸ ਹੀ ਦਿੱਤਾ ਕਿ ਲਾਅ ਐਂਡ ਆਰਡਰ ਦੇ ਸਾਬਕਾ ਆਈ ਜੀ ਤੇ ਆਈਪੀਐਸ ਅਫਸਰ ਜੋ ਰਹੇ ਨੇ, ਜਿਨ੍ਹਾਂ ਨੇ ਆਪਣੇ ਬਾਰੇ ਆਪ ਵੀ ਖੁਦ ਡਿਟੇਲ 'ਚ ਦੱਸਿਆ ਤੇ ਮੈਂ ਜ਼ਿਆਦਾ ਡਿਟੇਲ 'ਚ ਨਹੀਂ ਜਾਣਾ ਚਾਹਾਂਗਾ, ਪਰ ਮੈਂ ਇੰਨਾ ਜ਼ਰੂਰ ਕਹਿਣਾ ਕਿ ਢਿੱਲੋਂ ਸਾਹਿਬ, ਉਮਰ ਤੋਂ ਮੈਂ ਤੁਹਾਡੇ ਤੋਂ ਬਹੁਤ ਛੋਟਾ, ਐਕਸਪੀਰੀਅੰਸ ਵੀ ਮੈਂ ਛੋਟਾ, ਪਰ ਫਿਰ ਵੀ ਜੋ ਤੁਸੀਂ ਡਿਸੀਜਨ ਲਿਆ, ਮੇਰਾ ਖਿਆਲ ਬਿਲਕੁਲ ਵਧੀਆ ਤੇ ਸਹੀ ਲਿਆ। ਮੈਂ ਖੁਦ ਇਸ ਟਾਈਮ ਤਕਰੀਬਨ ਪੰਤਾਲੀ ਈਅਰ ਦਾ ਹੈਗਾ ਤੇ ਮੈਂ ਪੱਚੀ ਸਾਲ ਤੋਂ ਇੱਥੇ, ਵੀਹ ਸਾਲ ਤੋਂ ਮੈਂ ਆਈਓਸੀ ਇੰਡੀਅਨ ਓਵਰਸੀਜ਼ ਕਾਂਗਰਸ ਤੋਂ ਇੱਥੇ ਜੁੜਿਆ। ਪਹਿਲਾਂ ਮੈਂ ਮੈਂਬਰ, ਫਿਰ ਜਨਰਲ ਸੈਕਟਰੀ, ਹੁਣ ਪ੍ਰਧਾਨ। ਤੇ ਤੁਸੀਂ ਪਹੁੰਚੇ ਹੋ, ਜ਼ਰੂਰ ਤੁਹਾਡਾ ਗਾਈਡੈਂਸ ਲੈਣ ਨੂੰ ਵੀ ਮਿਲੇਗਾ, ਜਿਵੇਂ ਕਿ ਗਿਲਜੀਆਂ ਸਾਹਿਬ, ਗਿੱਲ ਸਾਹਿਬ ਤੇ ਹੋਰ ਮੇਰੇ ਵੀਰਾਂ ਦਾ ਤੇ ਗਾਈਡੈਂਸ ਮੈਨੂੰ ਮਿਲ ਹੀ ਗਿਆ। ਤੇ ਜ਼ਿਆਦਾ ਮੈਂ ਨਾ ਬੋਲਦਾ ਹੋਇਆ, ਕਿਉਂਕਿ ਆਲਰੇਡੀ ਸਾਰੀ ਇੰਟਰੋਡਕਸ਼ਨ ਇਨਫੋਰਮੇਸ਼ਨ ਦੇ ਹੀ ਦਿੱਤੀ ਸਾਰੇ ਮੇਰੇ ਵੀਰਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤੋਂ ਇਲਾਵਾ ਨਵਦੀਪ ਸੰਧੂ ਨੇ ਵੀ ਸਭ ਦਾ ਧੰਨਵਾਦ ਕਰਦੇ ਹੋਏ ਗੁਰਿੰਦਰ ਢਿੱਲੋਂ ਨੂੰ ਜੀ ਆਇਆਂ ਆਖਿਆ ਤੇ ਕਾਂਗਰਸ ਪਾਰਟੀ ਨਾਲ ਜੁੜਨ ਤੇ ਮੁਬਾਰਕਾਂ ਵੀ ਦਿੱਤੀਆਂ। ਤਾਂ ਸੁਣਦੇ ਹਾਂ ਉਹਨਾਂ ਦੇ ਵਿਚਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਜੀ ਫਤਿਹ।
ਮੈਂ ਇੱਕ ਛੋਟਾ ਜਿਹਾ ਮੈਂਬਰ ਹਾਂ ਕਾਂਗਰਸ ਦਾ। ਮੇਰੇ ਵੱਡੇ ਅੰਕਲ ਸਾਡੇ ਗਿਲਜੀਆਂ ਸਾਹਿਬ, ਮੇਰੇ ਵੱਡੇ ਭਰਾ ਸਰਦਾਰ ਗੁਰਮੀਤ ਸਿੰਘ ਗਿੱਲ, ਗਵੰਡੀ ਸਾਹਿਬ, ਪੱਪੀ ਭਾਜੀ, ਤੁਸੀਂ ਤੇ welcome mister Dhillon ਸਾਹਿਬ, ਤੁਹਾਡਾ ਬਹੁਤ ਬਹੁਤ thank you, ਤੁਸੀਂ ਸਾਡੇ ਘਰ ਚਰਨ ਪਾਏ ਆ ਤੇ ਰੱਬ ਤੁਹਾਨੂੰ ਵੈਲ ਬਹੁਤ ਬਹੁਤ ਤਰੱਕੀਆਂ ਬਖਸ਼ੇ, ਤੁਸੀਂ ਸਾਡੇ ਵੱਡੇ ਲੀਡਰ ਬਣੋ ਤੇ ਅਸੀਂ ਤੁਹਾਡੇ ਨਾਲ ਚੱਲੀਏ।
ਢਿੱਲੋਂ ਸਾਹਿਬ।
Thank you.
Vice president sarpanch Vipin Sharma ਨੇ ਢਿੱਲੋਂ ਜੀ ਨੂੰ ਜੀ ਆਇਆਂ ਆਖਦਿਆਂ ਕੀ ਕਿਹਾ ਹੈ, ਸੁਣਦੇ ਹਾਂ।
ਮੈਂ ਇਹਨਾਂ ਨੂੰ ਆਪਣੇ ਮਨੋਂ ਤਨੋਂ ਇਹ ਹੀ ਅਰਦਾਸ ਕਰਦਾ ਹਾਂ ਕਿ ਇਹ ਸਾਡਾ ਵੀ ਸਰਦਾਰ ਗੁਰਵਿੰਦਰ ਸਿੰਘ ਜੀ ਢਿੱਲੋਂ ਸਾਹਿਬ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਜਿਸ ਤਰ੍ਹਾਂ ਰਾਹੁਲ ਜੀ ਦੇ ਇਹਨਾਂ ਨੇ ਉਹਨਾਂ ਦੀ ਸੇਵਾ ਵੇਖੀ, ਉਹਨਾਂ ਦੇ ਭਾਵ ਦਾ, ਉਹਨਾਂ ਦੀ ਸੋਚ ਤੇ ਚੱਲੇ, ਅਸੀਂ ਵੀ ਉਹਨਾਂ ਦੀ ਸੋਚ ਤੇ ਸਾਰੇ ਚੱਲਦੇ ਹਾਂ। ਇਸੇ ਤਰ੍ਹਾਂ ਇਹਨਾਂ ਨੂੰ ਕੋਈ ਨਵੀਂ ਵਧੀਆ ਤੇ ਵਧੀਆ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਇਹਨਾਂ ਨੂੰ ਅੱਗੇ ਲਿਆਈਏ। ਮੈਂ ਇਸੇ ਦੇ ਨਾਲ ਫਤਿਹ ਬੋਲਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਉਪਰੰਤ ਗੁਰਿੰਦਰ ਸਿੰਘ ਢਿੱਲੋਂ ਨੇ ਵੀ ਆਪਣੇ ਵਿਚਾਰ ਪ੍ਰਗਟ ਕੀਤੇ ਨੇ ਤੇ ਕੀ ਕਹਿੰਦੇ ਨੇ, ਆਓ ਸੁਣਦੇ ਹਾਂ।
ਮੈਂ ਅ, ਬਹੁਤ ਸ਼ੁਕਰਗੁਜ਼ਾਰ ਹਾਂ, ਦੋਨਾਂ ਸ਼ਖਸੀਅਤਾਂ ਨੇ ਮੇਰੇ ਲਈ ਅੱਛੀ ਸ਼ਬਦਾਵਲੀ ਪਿਆਰ ਭਰੇ ਤਰੀਕੇ ਨਾਲ ਇਸਤੇਮਾਲ ਕੀਤੀ ਹੈ ਔਰ ਮੇਰੇ ਤੇ ਆਸ ਕਰਦੇ ਨੇ ਕਿ ਮੈਂ ਪਾਰਟੀ ਵਾਸਤੇ ਆਪਣੀ ਆਉਣ ਵਾਲੀ ਜ਼ਿੰਦਗੀ 'ਚ ਸੇਵਾ ਦੇ ਸਕਾਂ। ਇਹ ਸਾਰਾ ਕੁਝ ਮੈਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਸਮਝਦਾ ਹਾਂ ਕਿ ਹੁੰਦਾ ਉਹੀ ਆ ਜੋ ਵਾਹਿਗੁਰੂ ਨੂੰ ਮਨਜ਼ੂਰ ਹੋਏ। ਜੇ ਜੋ ਵਾਹਿਗੁਰੂ ਚਾਹਣਗੇ, ਉਹ ਜੋ ਸੇਵਾ ਦਾ ਮੌਕਾ ਦੇਣਗੇ, ਉਹ ਉਹਨਾਂ ਦੇ ਹੱਥ 'ਚ ਹੈ। ਮੈਂ ਆਪਣੀ ਪੁਲਿਸ ਦੀ ਸਰਵਿਸ ਕੀਤੀ ਹੈ ਤਿੰਨ ਦਹਾਕੇ ਦੇ ਕਰੀਬ ਔਰ ਹਰ ਇੱਕ ਟਾਈਮ ਤੇ ਇਹ ਦੇਖਿਆ ਕਿ ਪ੍ਰਮਾਤਮਾ ਦਾ ਸਹਿਯੋਗ ਬਹੁਤ ਜ਼ਰੂਰੀ ਹੈ ਔਰ ਪਰਮਾਤਮਾ ਸਹਿਯੋਗ ਹਰ ਇੱਕ ਇਨਸਾਨ ਦੇ ਵਿੱਚ ਰੱਬ ਦੀ ਰੂਹ ਹੈ ਤੇ ਉਹ ਆਪਣਾ ਸਾਥ ਇਹਨਾਂ ਰੂਹਾਂ ਦੇ ਥਰੂ ਦਿੰਦਾ ਆ ਜਿਹਨੂੰ ਉਹਨਾਂ ਨੇ ਤਰੱਕੀ ਦੇਣੀ ਹੁੰਦੀ ਹੈ। ਮੈਂ ਇੱਕ ਗਿੱਲ ਸਾਹਿਬ ਦਾ ਸ਼ੁਕਰੀਆ ਕਰਦਾ ਕਿ ਇਹਨਾਂ ਨੇ ਮੇਰੇ ਲਈ ਔਰ ਨਵਦੀਪ ਹੋਣਾਂ ਦਾ ਘਰ, ਮੈਂ ਸ਼ੁ- ਦੋਨਾਂ ਦਾ ਸ਼ੁਕਰੀਆ ਕਰਦਾ ਕਿ ਇਹਨਾਂ ਨੇ ਸਾਨੂੰ ਸਾਰਿਆਂ ਨੂੰ ਇਕੱਠਾ ਕੀਤਾ।
ਸੋ ਇਸੇ ਦੇ ਨਾਲ ਅੱਜ ਦੀ ਵੀਡੀਓ ਇੱਥੇ ਖਤਮ ਕਰਨਾ ਚਾਹਾਂਗੇ। ਅਗਲੀ ਜਾਣਕਾਰੀ ਦੇ ਨਾਲ ਜਲਦ ਹੋਵਾਂਗੇ ਹਾਜ਼ਰ। ਤੁਸੀਂ ਦੇਖਦੇ ਰਹੋ Apna Punjab Media Tv New York.